ਆਹ ਬਲੇਡ ਲੱਗੇ ਹੋਏ ਆ ਜੀ ਤੇ ਕੰਪੈਸਟਰ ਬੈਂਕ ਚੱਲ ਰਹੇ ਨੇ, ਠੀਕ ਹੈ। ਤੇ ਸਾਡੇ ਬੰਦਿਆਂ ਨੂੰ ਇਹਨਾਂ ਨੇ ਚੱਲਦੀ ਸਪਲਾਈ ਦੇ ਉੱਤੇ ਕੰਮ ਕਰਨ ਵਾਸਤੇ ਚੜ੍ਹਾਤਾ। ਅਸੀਂ ਤੁਹਾਨੂੰ ਦਿਖਾਉਣੇ ਆ ਅੱਗੇ ਚੱਲ ਕੇ, ਉੱਪਰ ਚੜ੍ਹਾਤਾ ਜੀ ਚੱਲਦੇ ਬਲੇਡਾਂ ਦੇ ਵਿੱਚ। ਦੇਖੋ ਤੁਸੀਂ ਨਲਾਇਕੀ ਇਹਨਾਂ ਦੀ। ਸਾਡੇ ਦੋ ਤਿੰਨ ਬੰਦਿਆਂ ਨੂੰ ਝੁਲਸ ਹੀ ਗਏ ਬਿਲਕੁਲ ਹੀ। ਆਹ ਦੇਖੋ, ਇੱਕ ਮਿੰਟ। ਆਹ ਦੇਖੋ, ਆਹ ਬੂਟ ਪਏ ਆ ਜੀ, ਆਹ ਚਾਬੀਆਂ ਪਾਨੇ ਪਏ ਨੇ। ਆਹ ਦੇਖੋ, ਆਹ ਹਾਲ ਦੇਖੋ ਇਹਨਾਂ ਦਾ। ਆਹ ਦੇਖੋ, ਆਹ ਦੇਖੋ ਜੀ, ਐਦਾਂ ਝਾੜਤਾ ਇਹ।
ਆਹ ਫੋਟੋ ਖਿੱਚ। ਆਹ ਜਿਵੇਂ
ਆਹ ਦੇਖੋ, ਆਹ ਜੈਂਪਰ ਪਿਘਲਿਆ ਪਿਆ। ਦੇਖੋ, ਆਹ ਥਰੀਡ ਦੇ ਦੇਖੋ ਟੋਟੇ ਹੋਏ। ਤੁਸੀਂ ਕਹਿੰਦੇ ਹੋ, ਆਹ ਦੇਖੋ ਫਲੈਸ਼ ਹੋਇਆ ਪਿਆ ਥੱਲੇ, ਐ ਪਿਘਲ ਪਿਘਲ ਡਿੱਗਦਾ। ਤੁਸੀਂ ਸੋਚੋ ਵੀ ਬੰਦੇ ਦਾ ਕੀ ਬਣਿਆ ਹੋਣਾ। ਆਹ ਦੇਖੋ, ਆਹ ਦੇਖ।
ਉਹ ਤਾਂ ਕਲੰਪ ਵਿਚਾਲੜਾ ਕਲੰਪ ਚਿੱਟਾ ਹੋਇਆ ਵਾ।
ਉਹ ਸਾਰਾ ਜੰਪਰ ਉੱਪਰੋਂ ਸਾਰਾ ਕਲੰਪ ਝਾੜਤਾ। ਤੁਸੀਂ ਟੂਲਾਂ ਦਾ ਹਾਲ ਦੇਖ ਹੀ ਚੁੱਕੇ ਹੋ, ਬੁਰਾ ਹਾਲ ਕਰਤਾ।
ਦਾ ਕੀ ਹਾਲ ਹੋਊਗਾ?
ਸੋਚੋ ਤੁਸੀਂ ਬੰਦੇ ਦਾ ਕੀ ਹਾਲ ਹੋਇਆ ਹੋਣਾ। ਇਹ ਜਿਹੜੇ ਸਾਨੂੰ ਕਹਿੰਦੇ ਹੋ ਨਾ ਤੁਸੀਂ ਵੀ ਤੁਹਾਨੂੰ ਤਨਖਾਹ ਪੂਰੀ ਨਹੀਂ ਦੇ ਸਕਦੇ, ਆਹ ਦੇਖੋ ਇੱਧਰ ਹਾਲ, ਚੱਲਦੇ ਬਲੇਡਾਂ ਦੇ ਵਿੱਚ ਲਵਾਇਆ ਗਿਆ ਇਹ ਸਭ ਕੁਝ। ਅੰਨ੍ਹੇ ਹੋਏ ਵੇ ਇਹ। ਆਹ ਤੁਹਾਨੂੰ ਕੱਪੜੇ ਦਿਖਾਉਣੇ ਆ ਬੰਦੇ ਦੇ, ਮੱਚੇ ਹੋਏ ਕੱਪੜੇ ਦਿਖਾਉਣੇ ਆ ਤੁਹਾਨੂੰ।
ਹੱਥ ਹੱਥ ਨਾਲ ਬਾਲਿਆ ਇਹਨੂੰ ਬਾਈ ਜੈਂਪਰ ਨੂੰ।
ਤੁਹਾਨੂੰ ਦਿਖਾਉਣੇ ਆ ਬਾਈ, ਤੁਹਾਨੂੰ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਹਿਸਾਬ ਨਾਲ ਕੰਮ ਕਰਦੇ ਆ। ਹੈਂ, ਇਹ ਬੈਠੇ ਤਨਖਾਹਾਂ ਲੈਂਦੇ ਨੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਆਹ ਦੇਖੋ, ਦੇਖੋ ਸਾਡੇ ਬੰਦੇ ਦਾ ਹਾਲ ਦੇਖੋ, ਇਧਰ ਕੱਪੜੇ ਦੇਖੋ ਉਹਦੇ ਮੱਚੇ ਵੇ, ਦਿਸਦੇ ਆ? ਆਹ ਦੇਖੋ, ਦੇਖੋ ਬੰਦੇ ਦਾ ਕੀ ਹਾਲ ਹੋਇਆ ਹੋਣਾ, ਦਿਸਦਾ ਤੁਹਾਨੂੰ? ਇਹ ਪਤਾ ਲੱਗਣਾ ਚਾਹੀਦਾ ਸਰਕਾਰ ਨੂੰ। ਅੰਨ੍ਹੀ ਬੋਲੀ ਹੋਈ ਬੈਠੀ ਜਿਹੜੀ ਸਰਕਾਰ। ਵੱਧ ਤੋਂ ਵੱਧ ਸ਼ੇਅਰ ਕਰੋ ਵੀਰੇ ਇਸ ਵੀਡੀਓ ਨੂੰ। ਲਹਿਰਾ ਮੁਹੱਬਤ 220 ਦੀ ਗੱਲ ਹੈ, 66 ਕੇਵੀ ਦੇ ਵਿੱਚ ਪਰਮਿਟ ਸੀ ਤੇ ਜਿੱਥੇ ਕੰਮ ਹੋਣਾ ਸੀ ਉਹ ਬਹੁਤ ਦੂਰ ਹੈ ਇੱਥੋਂ ਲਾਈਨ। ਇੱਥੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਲਵਾਤਾ ਇਹਨਾਂ ਨੇ। ਵੱਧ ਤੋਂ ਵੱਧ ਸ਼ੇਅਰ ਕਰੋ ਜੀ ਵੀਡੀਓ ਨੂੰ।